ਹੋਵੇ ਨਾ ਸਾਨੂੰ ਫਾਂਸੀ ਲਾਦਾ ਸਾਡੇ ਸਾਹਮਣੇ ਗੱਲ ਤਾਂ ਕਰੋ ਮੈਂ ਨਹੀਂ ਮੈਂ ਜੇ ਮੈਂ ਹੋਵੇ ਨਾ ਸਾਨੂੰ ਫਾਂਸੀ ਲਾਦਾ ਸਾਡੇ ਸਾਹਮਣੇ ਗੱਲ ਤਾਂ ਕਰੋ ਕਿਤੇ ਕਿਤੇ ਟ੍ਰੈਕਟਰ ਲੈ ਕੇ ਆਏ ਨੇ ਤੁਹਾਡੇ ਬੰਦੇ ਤਾਂ ਟ੍ਰੈਕਟਰ ਤੋਂ ਕੱਢ ਕੇ ਲੈ ਜਾਂਦੇ ਉੱਥੇ ਟਰਾਲੀ ਕਿੱਥੇ ਲੱਗਣੀ ਹੈ ਉਸ ਨੂੰ ਕੁਛ ਦੱਸੋ ਦੱਸੋ ਕੋਲ ਲੈ ਕੇ ਆਏ ਆ ਸਾਰੇ ਟ੍ਰੈਕਟਰ ਆਪਣੇ ਆਪ ਹਾਂ ਸਾਰੇ ਟ੍ਰੈਕਟਰ ਇਹ ਕੁਸਤ ਕਰਤ ਹੋਵੇ ਤਾਂ ਮੈਨੇ ਕੋਈ ਫਾਲ ਨਹੀਂ ਕਰਾਦੇ ਸਾਡੀ ਬਰਾਬਰ ਸੀ ਐਮ ਕੋਲ ਚੱਪਾ ਕਰ ਖਬਰ ਫਰੋਜ਼ਪੁਰ ਤੋਂ ਦੇਖਣ ਨੂੰ ਮਿਲੀ ਜਿੱਥੇ ਕਿਸਾਨਾਂ ਅਤੇ ਮਾਈਨਿੰਗ ਦੇ ਐਡੀਓ ਦੇ ਵਿੱਚ ਕਾਫੀ ਜਿਆਦੇ ਬਹਿਸ ਹੋਈ ਆ ਕਿਸਾਨਾਂ ਦਾ ਕਹਿਣਾ ਕਿ ਸਾਡੇ ਵੱਲੋਂ ਕੋਈ ਨਜਾਇਜ਼ ਮਾਈਨਿੰਗ ਨਹੀਂ ਕੀਤੀ ਜਾ ਰਹੀ ਪਰ ਐਡੀਓ ਦੇ ਵੱਲੋਂ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਤੇ ਐਡੀਓ ਦੇ ਵੱਲੋਂ ਕਈ ਤਰ੍ਹਾਂ ਦੇ ਆਪਣੇ ਨਾਲ ਮੁੰਡੇ ਬੁਲਾ ਕੇ ਜਿਹੜੇ ਕੀ ਮੁਲਾਜ਼ਮ ਨਹੀਂ ਪਰ ਉਹ ਗੁੰਡੇ ਹਨ ਗੁੰਡਿਆਂ ਨੂੰ ਮਲਾ ਕੇ ਸਾਡੀਆਂ ਟਰੈਲੀਆਂ ਦੀਆਂ ਪਾਂ ਅੰਤੋਰ ਕੀਤੀ ਗਈ ਉੱਤੇ ਪਰ ਐਡਰ ਕਹਿੰਦਾ ਕਿਸਾਨਾਂ ਦੇ ਵੱਲੋਂ ਮੈਨਿੰਗ ਕੀਤੀ ਜਾ ਰਹੀ ਹੈ ਵੀ ਡੈਕਟਰ ਟਾਲੀਆਂ ਦੇ ਉੱਤੇ ਇਹ ਗਲਤ ਤਰੀਕੇ ਨਾਲ ਰੇਤਾ ਜਿਹੜਾ ਭਰਿਆ ਜਿੱਦੇ ਚਾਹਦੇ ਸਾਡੇ ਵੱਲ ਇਹ ਗਲਤ ਕੀਤਾ ਗਿਆ ਤਾਂ ਬੇਖੂਬਾ ਹੈ ਕਿ ਤੇਰਾ ਕੋਈ ਗਲਤ ਨਹੀਂ ਹੈ ਭੱਜਵਾ ਆ ਰਿਹਾ ਹੈ ਭਾਈ ਜਿਹੜੇ ਤੁਹਾਡੇ ਦੇ ਬੰਦੇ ਆ ਟੈਕ ਵੀ ਪਲੇ ਆ ਗਿਆ ਨਹੀਂ ਟੱਕਰ ਜਿਹਾ ਆ ਯਾਰ ਕੋਈ ਕਰੀਓ ਸਾਡੇ ਵੱਲ ਦੇ ਵਿੱਚ ਮਾਰਾਂ ਯਾਰ ਆ ਪਹਿਲੇ ਚੋਦੇ ਨਾ ਨਿੱਕੇ ਲਾ ਕੇ ਚਲਾ ਜਾਓ ਇਹ ਲੈ ਕੇ ਮੈਂ ਲੈ ਕੇ ਆਇਆ ਸਭਾਈ ਕੜਵੋ ਦੇ ਲਈ ਉਧਰ ਆ ਜੋ ਮੈਂ ਬੁਲਵਾਇਆ ਸੀ ਐਸਪੀ ਸੁਪਿੰਦਰ ਸਿੰਘ ਜੀ ਨੂੰ ਉਨਪੋਖ ਕਰਕੇ ਬੁਲਾਇਆ ਹੈ ਬਿਲਕੁਲ ਪੁਲਿਸ ਵੀ ਕੋਲੇ ਖੜੀ ਸੀ ਭਜੋੜਾ ਵੀ ਤੁਸੀਂ ਤੇਰੀ ਮੈਨਿੰਗ ਕਰਦੇ ਸੀ ਅਸੀਂ ਨਜਾਇਜ਼ ਮੈਨਿੰਗ ਨਹੀਂ ਕੀਤੀ ਅਸੀਂ ਨਜਾਇਜ਼ ਮੈਨਿੰਗ ਨਹੀਂ ਕੀਤੀ ਸਾਡੇ ਟਰੈਕਟਰ ਵੇਲੋ ਸਾਰੇ ਡੱਕ ਪਾਦੇ ਖੜੇ ਨਾ ਪਾਣ ਕੀਤਾ ਚੋਰੀ ਕਰਵਾਉਂਦੇ ਗੱਡੀ ਚ ਰੱਖਾ ਸਾਡੇ ਟਰੈਕਟਰ ਨੂੰ ਨੁਕਸਾਨ ਕੀਤਾ ਤੁਸੀਂ ਭੰਨੇ ਆ ਨਹੀਂ ਸਾਡੇ ਟਰੈਕਟਰ ਨੂੰ ਨੁਕਸਾਨ ਕੀਤਾ ਬਖਸੇ ਭੰਨੇ ਨਾ ਅੱਗੇ ਤਰਾਗਾ ਜਿਹੜੇ ਕਿੰਦੇ ਲੱਗੇ ਭੱਜਣ ਲੱਗੇ ਨੇ ਆਉਣਾ ਉਹਨਾਂ ਨੂੰ ਲੱਗਿਆ ਸਾਡੇ ਟਰੈਕਟਰ ਨੂੰ ਨੁਕਸਾਨ ਕੀਤਾ ਇਹ ਲੈ ਕੇ ਆਏ ਇਹ ਲੈ ਕੇ ਆਏ ਨੇ ਸਾਡੇ ਟਰੈਕਟਰ ਨੂੰ ਨੁਕਸਾਨ ਕੀਤਾ ਇਹਨਾਂ ਨੇ ਖੜੇ ਨੇ ਸਾਡੇ ਘੜ ਪੈਣੇ ਆ ਸਾਡੇ ਟਰੈਕਟਰ ਨਿਸ਼ਾਨ ਕੀਤਾ ਇਹ ਵਿਖਾ ਹੀ ਸਕਦੇ ਆ ਇਹਨਾਂ ਕੁੱਟੀ ਲਾ ਕੇ ਟਰੈਕਟਰ ਚਾ ਕੇ ਸਾਡੇ ਬਕਸੇ ਭਰਨੇ ਹੀ ਵਿਖਾਉਣੇ ਆ ਸਾਡੇ ਟਰੈਕਟਰ ਨਿਸ਼ਾਨ ਹੋਇਆ ਹੀ ਵਿਖਾਉਣੇ ਆ ਉਹ ਕਰ ਇਹਨਾਂ ਤੇ ਕਲਾਣ ਹੋ ਕੇ ਇਹਨਾਂ ਨੂੰ ਮੈਮਰੀ ਕਾਰਡ ਤੱਕ ਨਹੀਂ ਛੱਡੇਗੇ ਗੁੱਲੇ ਤੱਕ ਨਹੀਂ ਛੱਡੇ ਸਾਡੇ ਟਰੈਕਟਰਾਂ ਦੇ ਅਰੇ ਤਾਂ ਕਿ ਬਸ ਸਾਨੂੰ ਵੀ ਹੱਲੇ ਪਈ ਤੁਸੀਂ ਇਤੋਂ ਹੀ ਪਾਛੇ ਜੋ ਅਰੇ ਗੱਲ ਸਿਮਰਨ ਸਿੰਘ ਅੱਜ 60 ਸਾਈ ਪਿੰਡ ਗਿਆ ਹੈ ਗੁੰਡੇ ਲੈ ਕੇ ਕੀ ਗੱਲ ਹੈ ਮਾਲਕੇ ਜਿਲੇ ਦਾ ਜਿੰਨੀ ਮਰਜ਼ੀ ਫੋਰਸ ਜਾ ਸਕਦਾ ਸਰ ਸਰ ਗੁੰਡੇ ਲੈ ਕੇ ਸਾਡੇ ਕੋਲ ਲੈਬ ਵੀਡੀਓ ਪਈ ਆ ਹਿੰਦੀ ਬਣਾਈ ਹੋਈ ਔਰ ਪਾਸੋਂ ਟਰੈਕਟਰ ਸਾਥ ਕੇ ਸਾਡੇ ਟਰੈਕਟਰ ਤੋੜਦੇ ਇਹਨਾਂ ਨੇ ਸਾਰੇ ਗੁੰਡੇ ਸਾਥ ਕੇ ਲਿਆਇਆ ਟਰੈਕਟਰ ਖੋਏ ਗਿਆ ਸਾਡੇ ਕੋਲ ਤੁਸੀਂ ਪੇਸ਼ ਕਿਉਂ ਨਹੀਂ ਕਰਦੇ ਅਸੀਂ ਪੇਸ਼ ਕਰਦੇ ਵੇ ਹਾਂਜੀ ਕਿੱਥੇ ਗਈ ਤੁਸੀਂ ਦਿਓ ਹੁਣੇ ਅਸੀਂ ਪ੍ਰਧਾਨ ਕੋਲ ਜਾਓ ਸਾਡੇ ਪ੍ਰਧਾਨ ਕੋਲ ਦਫ਼ਤਰ ਕੋਲ ਬਹਦੇ ਆ ਸਾਡੇ ਕੋਲ ਤਾਂ ਦੋ ਦੋ ਕਿੱਲੇ ਜ਼ਮੀਨ ਐ ਹੁਣ ਫਿਰ ਤਾਂ ਮਰੇ ਕਰਿਆ ਫੇਰ ਸਰਕਾਰ ਨੂੰ ਸਰਕਾਰ ਫੇਰ ਕਿਸੇ ਗੈਸਟਰ ਬਣਦੇ ਕੀ ਬਣਾਗੇ ਜਦੋਂ ਸਾਡੇ ਅਗਲ ਤੋਂ ਦੋ ਤੋਕਲੇ ਜਮੀਨ ਤੇਨ ਸਾਲ ਹੋ ਗਏ ਸਾਡੀ ਫਸਲ ਨਹੀਂ ਹੋਈ ਸਾਰ ਅਸੀਂ ਕੀ ਕਰਾਂਗੇ ਪਹਿਲਾਂ ਆਪਦੇ ਪਹਿਲਾਂ ਆਪਦੇ ਬੱਚੇ ਮਾਰਾਂਗੇ ਫਿਰ ਇਹਨਾਂ ਦੇ ਮਾਰਾਂਗੇ ਸਾਡੇ ਕੋਲ ਤਾਂ ਬਸ ਇਹ ਹੀ ਹੋ ਰਿਹਾ ਜੀ ਕਹਿੰਦੇ ਗੱਡੀ ਦੇ ਵਿੱਚ ਆਪਣਾ ਗੁੰਡੇ ਪਏ ਉਹ ਕਹਿੰਦੇ ਸਰਕਾਰੀ ਮੁਲਾਜ਼ਮ ਨੇ ਨਹੀਂ ਜੀ ਕੋਈ ਸਰਕਾਰੀ ਨਹੀਂ ਤੁਸੀਂ ਵੀ ਬਿਆਨ ਲੈਣੇ ਜੋ ਉਹਨਾਂ ਕੋਲ ਕੋਈ ਇੱਕ ਰੋ ਮਿਲੀ ਜੇ ਤੁਹਾਨੂੰ ਇੱਕ ਵੀ ਉਹ ਮਿਲਿਆ ਕੋਈ ਸਰਕਾਰੀ ਮੁਲਾਜ਼ਮ ਨਹੀਂ ਸਰ ਹੋਰ 10 15 ਮੁੰਡੇ ਬਹੁਤ ਦੇਖੀ ਮੰਨੇ ਨੇ ਕਿ ਮੈਂ ਆਪਦੇ ਬਚਾਲ ਹੀ ਲਿਆਂਦੇ ਸਾਰ ਅਸੀਂ ਤਾਂ ਕਦੀ ਬੋਲੇ ਹੀ ਨਹੀਂ ਨਾਰਾ ਤੇ ਆਪ ਨੇ ਆਉਣ ਲੈ ਆਏ ਨੇ ਤੁਸੀਂ ਹਸਾ ਲਓ ਜੀ ਖੁਆ ਹੀ ਖੁਦ ਵੇਖੇ ਇਹਨਾਂ ਦੇ ਕੋਲ ਹਥਿਆਰ ਆ ਜੀ 1 ਮੁੰਡੇ ਇਹਨਾਂ ਨੇ ਮੋਗੇ ਤੋਂ ਸੱਦੇ ਆ ਤੇ ਟਰੈਕਟਰ ਸਾਡੇ ਕੋਲ ਗੱਡੀਆਂ ਰਾਈਡਰ ਗੱਡੀਆਂ ਤੋਂ ਟਰੈਕਟਰ ਬਾਅਦੋਂ ਸਾਡੇ ਕੋਲ ਖੋਏ ਆ ਉਥੋਂ ਇਹ ਖੋ ਗਏ ਸਾਡੇ ਕੋਲ ਟਰੈਕਟਰ ਲੈ ਕੇ ਆਏ ਆ ਜੀ ਤੇ ਤੁਸੀਂ ਦੱਸੋ ਸਾਡੇ ਕੋਲੇ ਕਿੰਨੀ ਕੁ ਜ਼ਮੀਨ ਆ ਜੀ ਅਜੇ ਥੋੜੀ ਜ਼ਮੀਨ ਆ ਜੀ ਤਾਂ ਆ ਵੀ ਬੀਜ ਰੇਤਾ ਦਾ ਕੰਮ ਆ ਤੇ ਹੀ ਰੇਤਾ ਕਰਣੀ ਦੇ ਰੇਤਾ ਕਈਆਂ ਖਾਵਾਂ ਤੇ ਰੇਤਾ ਜਿਹੜਾ ਚੱਲਦਾ ਪਿਆ ਮੈਨੂੰ ਫਿਰ ਉਥੇ ਕਿਵੇਂ ਚੱਲਦੀ ਪੈਣੀ ਸਾਰੇ ਸਾਰੇ ਪੈਸੇ ਲੈ ਕੇ ਚਲਾਉਂਦਾ ਸਰ ਪੈਸੇ ਲੈ ਕੇ ਚਲਾਉਂਦਾ ਕੀ ਜਿਹੜਾ ਬੰਦਾ ਪਰਚੀ ਤੇ ਭਰਦਾ ਉਹ ਟਰੈਕਟਰ ਲੈ ਕੇ ਆਏਗਾ ਮੋਗੇ ਤੋਂ ਇੱਥੇ ਕਦੀ ਵੀ ਨਹੀਂ ਲੈ ਕੇ ਆਏਗਾ ਜਦ ਨਾਲ ਚ ਰਹੀਦੀ ਸਾਈਟਿੰ ਮੋਕੇ ਤਾਂ ਕੋਈ ਮੈਨੂੰ ਕੋਈ ਕਵੇ ਇਤੋਂ ਮੈਂ ਪਰਚੀ ਦਾ ਚੱਲਦਾ ਹਾਂ ਮੈਨੂੰ ਕੋਈ ਕਵੇ ਬੇ ਉੱਤੇ ਤੋਂ ਲੈ ਕੇ ਆ ਕੋਈ ਆਪਣਾ ਐਸਟ੍ਰੀਮ ਕਵੇ ਜਾਂ ਕੋਈ ਵੀ ਕਵੇ ਮੈਂ ਨਹੀਂ ਲੈ ਕੇ ਜਾਂਦਾ ਮੇਰਾ ਕਿ ਮੈਨੂੰ ਕੀ ਲੋੜ ਹੈ ਮੈਂ ਲੈ ਜਾ ਕੇ ਉੱਤੇ ਪਬਲਿਕ ਤੋਂ ਦੂਜਾ ਮੁਕਾਲ ਲਵਾ ਦਸੋ ਕਿਸੇ ਦੀ ਚੀਜ਼ ਮੈਂ ਫਾਲੇ ਕਿਵੇਂ ਲਿਆ ਸਕਦਾ ਨਾਲ ਦੋ ਨਜ਼ਾਰੇ ਟਰੈਕਟਰ ਉਹ ਵੀ ਲੈ ਆਇਆ ਵੇ ਜੀ ਤੁਸੀਂ ਸਰਕਾਰੀ ਗੱਡੀ 'ਚ ਬੈਠੇ ਜੇ ਕਿਸ ਦੀ ਤੌਹ ਦੇ ਘੜੇ ਤੇ ਤੁਸੀਂ ਇਹਦਾ ਨਾਲ ਆ ਟਰੈਕਟਰ ਤੇ ਆਏ ਨਹੀਂ ਟਰੈਕਟਰ ਤੇ ਆਏ ਜਿਹੜਾ ਗੱਡੀ ਦੇ ਵਿੱਚ ਹਾਂਜੀ ਬੈਠੇ ਆਉ ਬੈਠੇ ਨਹੀਂ ਗੱਡੀ ਦੇ ਵਿੱਚ ਹਾਂਜੀ ਗੱਡੀ ਦੇ ਵਿੱਚ ਬੈਠੇ ਸੀਗੇ ਵੈਸੇ ਜੀ ਨਹੀਂ ਗੱਡੀ ਦੇ ਸਰਕਾਰੀ ਨਹੀਂ ਸਰਕਾਰੀ ਗੱਡੀ 'ਚ ਬੈਠੇ ਕਿਹੜੇ ਤੁਸੀਂ ਆ ਉੱਥੇ ਕਿਹੜੀ ਪੋਸਟ ਤੇ ਆਗੇ ਗੱਲ ਪੈਂਦੇ ਨਹੀਂ ਨਹੀਂ ਵੈਸੇ ਕਿ ਤੁਸੀਂ ਕਿਹੜੇ ਉੱਥੇ ਕਿਹੜੇ ਤੇ ਕਿਹੜੇ ਗੱਲ ਪੈਂਦੇ ਭਾਜਾਂਗੇ ਨਹੀਂ ਨੌਕਰੀ ਕਿਹੜੀ ਤੇ ਤੁਸੀਂ ਮਿੰਟਾਂ ਦੇ ਗੱਲਾਂ ਦੇ ਪਈ ਜਾਂਦੇ ਆ ਨਹੀਂ ਨਹੀਂ ਇੱਕ ਮਿੰਟ ਨਹੀਂ ਨਹੀਂ ਇੱਕ ਮਿੰਟ ਨਹੀਂ ਲੈ ਸੀ ਤੁਹਾਡੀ ਨਹੀਂ ਨਹੀਂ ਕੋਈ ਕਿਹੜੀ ਡਿਊਟੀ ਤੁਹਾਡੀ ਕਿਹੜੀ ਨੌਕਰੀ ਨਹੀਂ ਨਹੀਂ ਕਿਹੜਾ ਤੁਹਾਡੇ ਉੱਥੇ ਕਿਹੜੇ ਦਿਨ ਸਰਕਾਰੀ ਡਿਊਟੀ ਨਹੀਂ ਇਹਨਾਂ ਨੂੰ ਮੈਂ ਇਸ ਜੋ ਮਾਈਨਿੰਗ ਫਰ ਸਾਰੇ ਜਿਹੜੇ ਉੱਥੇ ਟਰੈਨੀਆਂ ਛੱਡ ਕੇ ਭੱਜ ਕੇ ਸੀਗੇ ਏ ਉਸ ਹੈਲਪ ਲਈ ਲੈ ਕੇ ਆਏ ਸੀ ਅਸੀਂ ਇਹਨਾਂ ਨੂੰ ਵੀ ਉੱਥੇ ਟਰਾਲੇ ਕੱਢ ਕੇ ਇੱਥੇ ਲੈ ਕੇ ਆਏ ਨੇ ਇਹ ਇਹਨਾਂ ਨੇ ਸਰਕਾਰ ਦੀ ਹੈਲਪ ਕਰਕੇ ਉੱਥੋਂ ਦਰਿਆ ਚੋਂ ਟਰਾਲੀਏ ਕੱਢ ਕੇ ਇੱਥੇ ਲੈ ਕੇ ਆਏ ਨੇ ਤੇ ਸਰ ਜੇ ਸਰਕਾਰੀ ਗੱਡੀ ਦੇ ਵਿੱਚ ਬੈਠੇ ਸੀ ਜੇ ਗੱਡੀ ਤੁਹਾਡੀ ਲੈਜਨ ਕੋਸ਼ਿਸ਼ ਹੋ ਜੇ ਕੌਣ ਜ਼ਿੰਮੇਵਾਰ ਹੋਏਗਾ ਕੋਈ ਕੋਣ ਜ਼ਿੰਮੇਵਾਰ ਕੋਣ ਸਰਕਾਰੀ ਨਹੀਂ ਸਰਕਾਰੀ ਗੱਡੀ ਤੁਸੀਂ ਦਿੱਤੀ ਹੈ ਮੈਨੇਜਰ ਦਾ ਰੋਕ ਸਾਡੇ ਡਰਾਈਵਰ ਕੋਲੇ ਹੈਗਾ ਡਰਾਈਵਰ ਕੋਲੇ ਹੈਗੇ ਆ ਤੇ ਲੈ ਤੇ ਨਹੀਂ ਵੀ ਗੱਡੀ ਇਹ ਚ ਲੱਗ ਲੈਣ ਸਾਡੇ ਡਰਾਈਵਰ ਕੋਲੇ ਹੈਗੇ ਆ ਆਪਣੇ ਕੋਲ ਉਹਦਾ ਹੈਗਾ ਕਿ ਆਪਾਂ ਪ੍ਰਾਈਵੇਟ ਇਸ ਤਰ੍ਹਾਂ ਬੰਦਿਆਂ ਨੂੰ ਲੈ ਕੇ ਮੈਂ ਮਾਈਨਿੰਗ ਰੋਕਣੀ ਮੈਂ ਕਿਵੇਂ ਰੋਕਾਂ ਉੱਥੇ ਬੰ ਸਰਕਾਰੀ ਇਹਨਾਂ ਦੀ ਹੈਲਪ ਕਰਾ ਕੇ ਕੱਢ ਕੇ ਲੈ ਕੇ ਆਏ ਸਰਕਾਰੀ ਹੈਲਪ ਤੁਸੀਂ ਲੈ ਸਕਦੇ ਹੋ ਪ੍ਰਸ਼ਾਸਨ ਸਰਕਾਰੀ ਹੈਲਪ ਐਸਐਚਓ ਗੁਰੂ ਅਰਸਾ ਦੇ ਨਾਲ ਹੀ ਸੀਗੇ ਜੀ ਸਾਰਾ ਐਡਮਿਨਿਸਟ੍ਰੇਟਿਵ ਡੀਐਸਪੀ ਡੀਐਸਪੀ ਸਿਟੀ ਐਸਐਸਪੀ ਐਸਪੀਡੀ ਸਾਰਿਆਂ ਦੇ ਧਿਆਨ ਵਿੱਚ ਲਿਆ ਕੇ ਇਹ ਸਾਰਾ ਅੱਜ ਚੈਕਿੰਗ ਜੁਆਇੰਟ ਰੈਡ ਕੰਡਕਟ ਕਰਾਈ ਗਈ ਹੈ ਸੈਕਟਰੀ ਵੀ ਇਸ ਚੀਜ਼ ਦਾ ਪਤਾ ਹੈ ਇਹ ਕੀ ਪ੍ਰਾਈਵੇਟ ਹੈ ਸਰਕਾਰੀ ਹੈ ਉੱਤੇ ਜਾਂ ਪ੍ਰਾਈਵੇਟ ਨਹੀਂ ਇਹ ਪ੍ਰਾਈਵੇਟ ਬੰਦੇ ਨੇ ਜਿਵੇਂ ਮੈਂ ਕਹਿੰਦਾ ਸੀ ਇਹਨਾਂ ਨੇ ਸਰਕਾਰ ਦੀ ਹੈਲਪ ਕੀਤੀ ਹੈ ਸਰਕਾਰੀ ਹੈਲਪ ਦੇ ਤੌਰ ਤੇ ਮੈਂ ਲੈ ਕੇ ਆਇਆ ਕਿ ਇਹ ਜਾਜੇਗਾ ਵੈਸੇ ਕਿ ਤੁਸੀਂ ਇਸ ਤਰ੍ਹਾਂ ਪੋਸਿਬਲ ਵੀ ਹੈ ਕਿ ਗੱਡੀ ਦੇ ਵਿੱਚ ਇਸ ਤਰ੍ਹਾਂ ਸਰਕਾਰੀ ਗੱਡੀ 'ਚ ਬਿਠਾ ਕੇ ਲੈ ਮੇਰੇ ਨਾਲ ਆਏ ਤੇ ਮੇਰੇ ਨਾਲ ਹੀ ਆਉਣਗੇ ਵੀ ਮੈਂ ਲੈ ਕੇ ਇਹਨਾਂ ਨੂੰ ਸਪੈਸ਼ਲ ਮੋਕੇ ਤੋਂ ਹੂੰ ਬਿਲਕੁਲ ਜੀ ਠੀਕ ਇਹ ਕਰਦਾ ਜਾਨੀ ਕਿ ਪਬਲਿਕ ਨਾਲ ਆਮ ਜਿਹੜਾ ਬੰਦਾ ਪਬਲਿਕ ਨਾਲ ਧੱਕਾ ਛਾਈ ਇਹ ਕਦੇ ਲਈ ਲੈ ਕੇ ਆਇਆ ਇਹਨਾਂ ਨੇ ਕੋਈ ਵੀ ਪ੍ਰੋਬਲਮ ਨਹੀਂ ਕ੍ਰੀਏਟ ਕੀਤੀ ਇਹਨਾਂ ਨੇ ਗਵਰਨਮੈਂਟ ਦੀ ਹਮਦ ਕੀਤੀ ਆ ਇਹੇ ਬੰਦੇ ਤਾਂ ਉੱਥੇ ਜਾ ਕੇ ਕਿਸੇ ਦੇ ਉੱਤੇ ਜਾ ਕੇ ਹੱਥ ਜੰਦਾ ਉੱਥੇ ਇਹ ਕੋਈ ਕਿਸ ਤਰ੍ਹਾਂ ਹੋਣੇ ਬੋਲ ਰਿਹਾ ਸੀ ਮਾੜਾ ਜੇ ਕੋਈ ਨੁਕਸਾਨ ਹੁੰਦਾ ਜੁਮੇਰ ਗਾਉਣ ਇਹਨਾਂ ਦਾ ਇਹਨਾਂ ਬੰਦੇ ਕਰਕੇ ਕੋਈ ਨੁਕਸਾਨ ਨਹੀਂ ਹੋ ਗਿਆ ਜੀ ਇਹ ਬੰਦੇ ਜਾਣ ਜਾਣ ਕੇ ਆ ਕੇ ਪ੍ਰੋਵੋਕ ਕਰਦੇ ਪਏ ਇਹਨਾਂ ਨੂੰ ਬੇਸ ਚੀਜ਼ ਨੂੰ ਮੈਟਰ ਨੂੰ ਹਾਈਲਾਈਟ ਕਰੀਏ ਇਹ ਸ਼ਾਂਤੀ ਦੇ ਨਾਲ ਇੱਥੇ ਬੈਠੇ ਨੇ ਜਾਣ ਜਾਣ ਕੇ ਆ ਕੇ ਪ੍ਰੋਵੋਕ ਕਰ ਰਹੇ ਨੇ ਇਹਨਾਂ ਨੂੰ ਵੀ ਜਾਣ ਕੇ ਇੱਥੋਂ ਕਿਹਦਾ ਕਿਹਨਾਂ ਦਾ ਤੁਸੀਂ ਕਿਹੜੇ ਕਿਹੜੇ ਪੋਸਟ ਦੇ ਤੁਸੀਂ ਮੈਂ ਐਸ ਜੋ ਮਾਈਨਿੰਗ ਫਿਰੋਜ਼ਪੁਰ ਗੁਰਸਿਮਰਨ ਸਿੰਘ ਗੱਲ ਲੱਗਦਾ ਕਿ ਇਹ ਟਰੈਕਟਰ ਮਾਈਨਿੰਗ ਲੀਗਲ ਹੈ ਜਾਂ ਨੀਗਲ ਹੈ ਇਹ ਵੈਰੀਫਾਈ ਕਰਕੇ ਸਰ ਕਿਸ ਤਰ੍ਹਾਂ ਜਿਹੜੇ ਬੰਦੇ ਇਹਨਾਂ ਪਾਸੇ ਜਿਸ ਤਰ੍ਹਾਂ ਸਰਕਾਰੀ ਗੱਡੀ 'ਚ ਬਿਠਾਏ ਨੇ ਕਿਸ ਤਰ੍ਹਾਂ ਜਿਹੜੇ ਸਰਕਾਰੀ ਗੱਡੀ ਸਰਕਾਰੀ ਜਿਹੜੀ ਪੰਜਾਬ ਸਰਕਾਰੀ ਗੱਡੀ 'ਚ ਪ੍ਰਾਈਵੇਟ ਜਿਸ ਤਰ੍ਹਾਂ ਸਾਡੇ ਸਾਡੇ EMPLOYEES ਨੂੰ ਪਤਾ ਇਹ ਸਾਰੇ ਮੈਨੇਕਲ ਕੋਈ ਵਿੱਚ ਮਾਈਨਿੰਗ ਡਿਪਾਰਟਮੈਂਟ ਦੇ ਸਾਰੇ ਨੂੰ ਲੱਗਾ ਕਿ ਜਿਹੜੇ ਮਾਈਨਿੰਗ ਫਾਰਮ ਮਾਈਨਿੰਗ ਡਿਪਾਰਟਮੈਂਟ ਦੇ ਨਹੀਂ ਜਿਹੜੇ ਵਿੱਚ ਬੈਠੇ ਸੀ ਐਸਡੀਓ ਸਾਹਿਬ ਦੇ ਨਾਲ ਆਏ ਉਹਨਾਂ ਦੇ ਮੁਲਾਜ਼ਮ ਲੱਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਲਗਾਤਾਰ ਸਖਤ ਹੁਕਮ ਦਿੱਤੇ ਗਏ ਨੇ ਕਿ ਜਿਹੜੀ ਨਾਜਾਇਜ਼ ਮਾਈਨਿੰਗ ਹੈ ਬਿਲਕੁਲ ਬੰਦ ਕੀਤੀ ਜਾਵੇਗੀ ਪਰ ਦੂਜੇ ਪਾਸੇ ਕਿਸਾਨਾਂ ਦਾ ਕਹਿੰਦਾ ਸਾਡੇ ਕੋਲ ਸਿਰਫ ਦੋ ਦੋ ਕਿੱਲੇ ਜ਼ਮੀਨ ਦੇ ਨੇ ਸਾਡੇ ਵੱਲੋਂ ਕੋਈ ਵੀ ਜਹੀ ਨਹੀਂ ਕੀਤਾ ਜਾ ਜੀ ਦੋ ਵੀ ਅਜਿਹਾ ਕੋਈ ਵੀ ਕੰਮ ਨਹੀਂ ਕੀਤਾ ਜਾ ਰਿਹਾ ਜੋ ਸਰਕਾਰ ਦੇ ਕਾਨੂੰਨ ਦੇ ਖਿਲਾਫ ਹੋਊਗਾ ਸਾਡੇ ਮੈਨੂੰ ਸਿਰਫ 2 ਫੁੱਟ ਤੱਕ ਹੀ ਦਿੱਤਾ ਪੱਟਿਆ ਕਿ ਉਸ ਤੋਂ ਜ਼ਿਆਦਾ ਢੰਗਾਈ ਸਾਡੇ ਵੱਲ ਨਹੀਂ ਦਿੱਤਾ ਪੱਟਿਆ ਕਿ ਜੇ ਚੱਲਦੇ ਸਾਡਾ ਗੁਜ਼ਾਰਾ ਹੀ ਇਸ ਨਾਲ ਚੱਲਦਾ ਕਿਉਂਕਿ ਦੋ ਕਿੱਲਿਆਂ ਨਾਲ ਸੀ ਕੀ ਕਰ ਸਕਦਾ ਜੇ ਚੱਲਦੇ ਹਾਂ ਲਗਾਤਾਰ ਸੜਕ ਦੇ ਉੱਤੇ ਕਾਫੀ ਟਾਈਮ ਆਪ ਮੈਨ ਗਰੀ ਮੈਜ ਮੈਨ ਹੋਵੇ ਨਾ ਸਾਨੂੰ ਫਾਂਸੀ ਲਾ ਦਿਆ ਸਾਡੇ ਸਾਹਮਣੇ ਅਨਸਲਤਾ ਕਰੋ ਆਪ ਮੈਨ ਗਰੀ ਮੈਜ ਮੈਨ ਹੋਵੇ ਨਾ ਸਾਨੂੰ ਫਾਂਸੀ ਲਾ ਦਿਆ ਸਾਡੇ ਸਾਹਮਣੇ ਅਨਸਲਤਾ ਕਰੋ ਕਿਤੇ ਕਿਤੇ ਟਰੈਕਟਰ ਲੈ ਕੇ ਆਇਆ ਮੈਂ ਤੁਹਾਡੇ ਬੰਦੇ ਤਾਂ ਟਰੈਕਟਰ ਤੇ ਕੱਢ ਕੇ ਲੈ ਜਾਂਦੇ ਉੱਥੇ ਟਰਾਲੀ ਕਿਵੇਂ ਲਗਾਉਣੀ ਆ ਉਸ ਤੋਂ ਪੁੱਛੋ ਦੱਸੋ ਦੱਸੋ ਕੋਣ ਲੈ ਕੇ ਆਏ ਆ ਸਾਰੇ ਟਰੈਕਟਰ ਆਪਣੇ ਲੱਗਾ ਹੋਏ ਸਾਰੇ ਅਜੀ ਇਹ ਕੁਝ ਗਲਤ ਹੋਵੇ ਤਾਂ ਮੇਰੇ ਜਨਮ ਵੀ ਖਤਮ ਹੋ ਜਾਵੇ ਕਈ ਪ੍ਰੋਪਰਟੀ ਐਨਕੋ ਨੇ ਚੋਕਾ ਕਰਦਾ ਸਾਰੇ ਇਹ ਨਹੀਂ ਪ੍ਰੋਪਰਟੀ ਆਪ ਮੈਂਨ ਗਰੀਬ ਮੈਂ ਤੇ ਮੈਂਨ ਹੋਵੇ ਨਾ ਸਾਨੂੰ ਫਾਂਸੀ ਲਾ ਦੇ ਸਾਡੇ ਸਾਹਮਣੇ ਹੁਣ ਗੱਲ ਤਾਂ ਕਰੋ ਆਪ ਮੈਂਨ ਗਰੀਬ ਮੈਂ ਤੇ ਮੈਂਨ ਹੋਵੇ ਨਾ ਸਾਨੂੰ ਫਾਂਸੀ ਲਾ ਦੇ ਸਾਡੇ ਸਾਹਮਣੇ ਹੁਣ ਗੱਲ ਤਾਂ ਕਰੋ ਕਿਹ ਕਿਹੜੇ ਟਰੈਕਟਰ ਲੈ ਕੇ ਆਏ ਆ ਮੈਂ ਤੁਹਾਡੇ ਬੰਦੇ ਤਾਂ ਟਰੈਕਟਰ ਵਿੱਚ ਕੱਢ ਕੇ ਲੈ ਜਾਂਦੇ ਉੱਥੇ ਟਰਾਲੀ ਕਿਵੇਂ ਲਗਾਉਣੀ ਹੈ ਉੱਥੇ ਪੁੱਛੋ ਦੱਸੋ ਦੱਸੋ ਕੌਣ ਲੱਗੇ ਆਏ ਆ ਹਾਂਜੀ ਇਹ ਕੁਝ ਗਲਤ ਹੋਵੇ ਤਾਂ ਮੈਨੇ ਤੁਹਾਨੂੰ ਵੀ ਫੌਲ ਦਿਵਾ ਦੇ ਖਾਦੀ ਪ੍ਰੋਪਰ ਸੀਐਮ ਕੋਲ ਜਾ ਕੇ